ਨਾਲ ਯਾਰ ਐ ਨਾ ਕਰੋ ਬੋਲਦਾ ਹਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪਹਿਲਵਾਨ ਪ੍ਰੀਤ ਤੋਂ ਡਰਦਾ ਕੋਈ ਕੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਆ ਠੀਕ ਆ ਮੈਂ ਮੈਚ ਘਟਣੇ ਆ ਮੈਂ ਜਿੱਦਾ ਆ ਤੁਸੀਂ ਤਮਾਸ਼ਾ ਵੇਂਦੇ ਜੇ ਸਾਡਾ ਕਬੱਡੀ ਵੇਖਣੀ ਕਬੱਡੀ ਖੜਾਓ ਮਾਚਾ ਕਿਉਂ ਵੇਂਦੇ ਜਿੱਕੇ ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਣਦੇ ਜੇ ਪੱਕਾ ਵਾਲਿਆਂ ਬੰਦਿਆਂ ਦੇ ਇਹਨੂੰ ਗੇਮ ਰਹਿਣ ਦੋ ਜੇ ਗੇਮ ਆ ਗੇਮ ਰਹਿਣ ਦੋ ਇਹਨੂੰ ਕਿਉਂ ਕਰਦੇ ਜਿੱਦਾਂ ਉਹ ਓਨੇ ਮੇਰਾ ਕੀ ਮਾਰਾ ਕੀਤਾ ਮੈਂ ਉਹਦਾ ਕੀ ਮਾਰਾ ਕੀਤਾ ਕੀਤਾ ਕਿ ਇਹਨੇ ਮਾਰਾ ਇੱਥੇ ਮੇਰੇ ਭਰਾ ਗੇਮ ਨੂੰ ਦੋ ਨਾ ਮੈਂ ਉਹਦੇ ਤੋਂ ਡਰਦਾ ਨਾ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਚ ਤਾਂ ਨਹੀਂ ਖੇਡਦਾ ਮੇਰਾ ਭਰਾ ਵਾ ਕੇਹ ਚ ਕਿੰਤੂ ਪ੍ਰਿੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਛੋਟਾ ਵੀ ਮੈਂ ਉਹਦੇ ਪਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਵਿੱਚ ਪੁਸ਼ ਕਰੇ ਖੇਡਣ ਵਾਲਾ ਆ ਦੋ ਮੈਚ ਹੀ ਇੱਕ ਬਾਈ ਦਾ 23 ਦਾ ਇਸ ਤੋਂ ਬਾਅਦ ਮੈਂ ਕੋਈ ਵੀ ਪ੍ਰੀਤ ਦੇ ਪਰ ਖਿਲਾਫ ਮੈਚ ਨਹੀਂ ਖੇਡਣਾ ਮੇਰਾ ਛੋਟਾ ਵੀਰਿਆ ਸਾਡੇ ਚ ਜੋ ਮਰਜ਼ੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਪਰ ਕਲੱਬ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫਰਕ ਕਰੇ ਵੈਗਰਜੀ ਦਾ ਖਾਲਸਾ ਵੈਗਰਜੀ